ਮੇਰਾ ਨਾਮ ਸੂਬੇਦਾਰ ਜੋਗਿੰਦਰ ਸਿੰਘ ਧਾਲੀਵਾਲ ਕਰਕੇ ਭੈਣ ਥੋੜਾ ਜਿਹਾ ਲਾ ਲਓ।
ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ ਸੂਬੇਦਾਰ ਸਾਹਿਬ, ਜਿਨ੍ਹਾਂ ਨੇ ਲੰਮਾ ਸਮਾਂ ਅਠਾਈ ਤੀਹ ਸਾਲ ਜਿਹੜਾ ਕਿ ਫੌਜ ਦੇ ਵਿੱਚ ਲਾਏ ਨੇਗੇ, ਉੱਥੇ ਵੀ ਸਾਡੀ ਰੱਖਿਆ ਕੀਤੀ ਹੈ, ਅੱਜ ਵੀ ਸਾਡੀ ਰੱਖਿਆ ਕਰ ਰਹੇ ਨੇਗੇ। ਅੱਜ ਸਾਡੇ ਪੰਜਾਬ ਦੀ ਜਵਾਨੀ, ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਉਹਨਾਂ ਲਈ ਸਾਡੀ ਲੜਾਈ ਲੜ ਰਹੇ ਨੇਗੇ। ਸਾਡੇ ਸੂਬੇਦਾਰ ਜੀ ਇੱਥੇ ਖੜੇ ਨੇ, ਅੰਦੋਲਨ ਦੇ ਵਿੱਚ ਮੋਰਚਾ ਲਾਈ ਖੜੇ ਨੇਗੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਰੀ ਉਮਰ ਪਹਿਲਾਂ ਆਪਣੀ ਫੌਜ ਦੇ ਵਿੱਚ ਸੇਵਾ ਦੇ ਵਿੱਚ ਲਾਈ ਹੈ, ਰਹਿੰਦੇ ਜਿਹੜੇ ਸਵਾਸ ਨੇਗੇ ਅੱਜ ਵੀ ਲੋਕਾਂ ਦੇ ਲੇਖੇ ਲਾ ਰਹੇ ਨੇ, ਅੰਦੋਲਨ ਦੇ ਲੇਖੇ ਲਾ ਰਹੇ ਨੇਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਜਿੰਨੇ ਵੀ ਮੇਰੇ ਨੌਜਵਾਨ ਸਾਥੀ, ਮੇਰੇ ਭਰਾ ਨੇਗੇ, ਭਰਾਵੋ ਆਓ ਆਪਾਂ ਅੰਦੋਲਨ ਦੇ ਵਿੱਚ ਬਾਰੀਆਂ ਬੰਨ੍ਹ ਕੇ ਆਓ। ਜੇ ਸੂਬੇਦਾਰ ਸਾਹਿਬ ਜੀ ਵਰਗੇ ਆਪਣੀ ਪਹਿਲਾਂ ਦੀਆਂ ਸੇਵਾਵਾਂ ਨਿਭਾਉਣ ਤੋਂ ਬਾਅਦ ਅੱਜ ਡਟੇ ਖੜੇ ਨੇ, ਤਾਂ ਸਾਡੇ ਨੌਜਵਾਨਾਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਹੱਕਾਂ ਲਈ ਲੜੀਏ। ਤੇ ਬਾਪੂ ਜੀ ਦਾ ਅੱਜ ਅਠਾਈਵਾਂ ਦਿਨ ਚੱਲ ਰਿਹਾ, ਇਸ ਕਰਕੇ ਮੇਰੀ ਹਰ ਇੱਕ ਥਾਂ ਤੇ ਇਹੀ ਬੇਨਤੀ ਹੁੰਦੀ ਆ ਵੀ ਅੱਜ ਦੇ ਸਮੇਂ ਦੇ ਵਿੱਚ ਡੱਲੇਵਾਲ ਸਾਹਿਬ ਵਰਗਾ ਲੀਡਰ ਨਾ ਕੋਈ ਹੈਗਾ ਤੇ ਨਾ ਕੋਈ ਬਣ ਸਕਣਾ। ਇਸ ਕਰਕੇ ਅੱਜ ਦੇ ਸਮੇਂ ਦੇ ਸਭ ਤੋਂ ਨਾਇਕ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ। ਆਓ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਆਪਣੇ ਹੱਕਾਂ ਲਈ ਬਾਪੂ ਦੇ ਨਾਲ ਖੜੀਏ, ਹੌਸਲੇ ਬੁਲੰਦ ਕਰੀਏ ਬਾਪੂ ਦੇ। ਬਾਪੂ ਦੇ ਹੌਸਲੇ ਤੁਹਾਨੂੰ ਦੇਖ ਕੇ ਹੀ ਬੁਲੰਦ ਹੋਣੇ ਆ, ਕਿਉਂਕਿ ਆਪਣਾ ਆਪ ਸਮਰਪਿਤ ਕਰਤਾ ਸਰੀਰ। ਹੁਣ ਇਹ ਨਹੀਂ ਹੈਗਾ, ਦੇਖੋ ਗੱਲ ਇਹ ਹੁੰਦੀ ਆ ਵੀ ਚਾਹੇ ਅੱਜ ਵੀ ਡੱਲੇਵਾਲ ਸਾਹਿਬ ਮੰਗਾਂ ਮੰਨਦੇ ਸਰਕਾਰ, ਕੱਲ੍ਹ ਨੂੰ ਆਪਣਾ ਮਰਨ ਵਰਤ ਖੋਲ੍ਹਦੇ ਨੇ, ਪਰ ਸਰੀਰ ਜਿਹੜਾ ਕਿ ਉਹ ਲੋਕਾਂ ਦੇ ਲੇਖੇ ਲੱਗ ਚੁੱਕਿਆ। ਡੱਲੇਵਾਲ ਦੇ ਜਿਹੜੇ ਸਵਾਸ ਨੇ ਉਹ ਲੇਖੇ ਲੱਗ ਚੁੱਕੇ ਨੇਗੇ। ਹੁਣ ਗੱਲ ਲੋਕੋ ਤੁਹਾਡੇ ਤੇ ਖੜੀ ਆ। ਆਓ ਆਪਾਂ ਜਿਹੜਾ ਅੰਦੋਲਨ ਨੂੰ ਤੇਜ਼ ਕਰੀਏ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।